ਇਹ ਤਾਂ ਭਗਵੰਤ ਮਾਨ ਦੱਸੇ ਨਾ ਕਿ ਜਦੋਂ ਤੱਕ ਤਾਂ ਗੋਲਡੀ ਕਾਂਗਰਸ ਵਿੱਚ ਸੀ, ਉਦੋਂ ਤੱਕ ਉਹਦੇ ਖਿਲਾਫ ਵਿਜੀਲੈਂਸ ਦੀਆਂ ਜਾਂਚਾਂ ਚੱਲ ਰਹੀਆਂ ਸੀ। ਉਹ ਕਰਪਟ ਸੀਗਾ, ਬਹੁਤ ਮਾੜਾ ਸੀ ਔਰ ਉਹਨੂੰ ਜਲੀਲ ਕੀਤਾ ਜਾ ਰਿਹਾ ਸੀਗਾ। ਹੁਣ ਉਹ ਕਿਹੜੇ ਆਧਾਰ ਤੇ ਉਹਨਾਂ ਨੂੰ ਆਮ ਆਦਮੀ ਤੋਂ ਗੋਲਡੀ ਨੂੰ ਪੁੱਛਣਾ ਚਾਹੁੰਦਾ ਕਿ ਤੇਰੀ ਘਰਵਾਲੀ ਨੂੰ ਆਮ ਆਦਮੀ ਪਾਰਟੀ ਦੇ ਕਿਸੇ, ਕੀ ਕਹਿੰਦੇ ਹੁੰਦੇ ਆ ਕਿ ਇੱਕ ਮੇਲਾ ਸਿੰਘ ਕੋਈ ਵਿਅਕਤੀ ਸੀ, ਉਹਨੇ ਇਹਦੀ ਵਾਈਫ ਨੂੰ ਮੈਂਟਲ ਟੌਰਚਰ ਕੀਤਾ, ਮਗਰ ਇਹ ਟੈਂਪੂ ਜਾਂ ਚੜਾ ਕੇ ਬਿਆਨ ਦੇ ਰਹੇ ਨੇ ਕਿ ਉਹਨਾਂ ਦਾ ਅਸਤੀਫਾ ਆਇਆ ਆਪਣਾ, ਕਿ ਮੈਂ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ।
ਸਰ, ਲੋਕ ਸਭਾ ਚੋਣਾਂ ਨੂੰ ਲੈ ਕੇ ਅ, ਪਿੰਡਾਂ 'ਚ ਜਾ ਰਹੇ ਹੋ, ਕਿਵੇਂ ਦਾ ਰਿਸਪੌਂਸ ਮਿਲ ਰਿਹਾ ਜੀ?
ਬਹੁਤ ਅੱਛਾ ਰਿਸਪੌਂਸ ਹੈ ਜੀ। ਮੈਨੂੰ ਲੋਕੀ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਮੇਰੇ ਵੱਲੋਂ ਕੀਤੇ ਹੋਏ ਪੰਜਾਬ ਪ੍ਰਤੀ ਸੇਵਾ ਨੂੰ ਪ੍ਰਵਾਨ ਕਰ ਰਹੇ ਨੇ ਔਰ ਮੈਨੂੰ ਵੋਟਾਂ ਪਾਉਣ ਦਾ ਯਕੀਨ ਦਵਾ ਰਹੇ ਨੇ।
ਸਰ, ਦਲਬੀਰ ਸਿੰਘ ਗੋਲਡੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਚੁੱਕੇ ਨੇ। ਕੁਝ ਦਿਨ ਪਹਿਲਾਂ ਉਹ ਤੁਹਾਡੀ ਕੰਪੇਨ ਦੇ ਵਿੱਚ ਜ਼ੋਰ ਜ਼ੋਰ ਨਾਲ ਤੁਹਾਡਾ ਸਾਥ ਦੇਣ ਦਾ ਉਹ ਕਰ ਰਹੇ ਸੀਗੇ।
ਇਹ ਤਾਂ ਭਗਵੰਤ ਮਾਨ ਦੱਸੇ ਨਾ ਕਿ ਜਦੋਂ ਤੱਕ ਤਾਂ ਗੋਲਡੀ ਕਾਂਗਰਸ ਵਿੱਚ ਸੀ, ਉਦੋਂ ਤੱਕ ਉਹਦੇ ਖਿਲਾਫ ਵਿਜੀਲੈਂਸ ਦੀਆਂ ਜਾਂਚਾਂ ਚੱਲ ਰਹੀਆਂ ਸੀ। ਉਹ ਕਰਪਟ ਸੀਗਾ, ਬਹੁਤ ਮਾੜਾ ਸੀ ਔਰ ਉਹਨੂੰ ਜਲੀਲ ਕੀਤਾ ਜਾ ਰਿਹਾ ਸੀਗਾ। ਹੁਣ ਉਹ ਕਿਹੜੇ ਆਧਾਰ ਤੇ ਉਹਨਾਂ ਨੂੰ ਆਮ ਆਦਮੀ ਪਾਰਟੀ ਲੈ ਕੇ, ਹੁਣ ਉਹ ਇਮਾਨਦਾਰ ਹੋ ਗਏ ਨੇ ਉਹਨਾਂ ਦੀ ਜਦੋਂ ਉਹਨਾਂ ਦੀ ਪਾਰਟੀ ਜੁਆਇਨ ਕਰ ਲਈ? ਜਦੋਂ ਗੋਲਡੀ ਨੂੰ ਪੁੱਛਣਾ ਚਾਹੁੰਦਾ ਕਿ ਤੇਰੀ ਘਰਵਾਲੀ ਨੂੰ ਆਮ ਆਦਮੀ ਪਾਰਟੀ ਦੇ ਕਿਸੇ, ਕੀ ਕਹਿੰਦੇ ਹੁੰਦੇ ਆ ਕਿ ਇੱਕ ਮੇਲਾ ਸਿੰਘ ਕੋਈ ਵਿਅਕਤੀ ਸੀ, ਉਹਨੇ ਇਹਦੀ ਵਾਈਫ ਨੂੰ ਮੈਂਟਲ ਟੌਰਚਰ ਕੀਤਾ, ਮਗਰ ਇਹ ਟੈਂਪੂ ਜਾਂ ਚੜਾ ਛੱਡਿਆ। ਉਹ ਉਸ ਆਦਮੀ ਨੂੰ ਭਗਵੰਤ ਮਾਨ ਨੇ ਮੁੱਖ ਮੰਤਰੀ ਬਣ ਕੇ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ। ਕੀ ਗੋਲਡੀ ਉਹ ਸਾਰੀ ਜੋ ਉਹਦੀ ਜੋ ਉਹਦੀ ਤੋਹੀਨ ਹੋਈ ਹੈ ਉਹਦੀ ਘਰਵਾਲੀ ਦੀ, ਉਸ ਨਾਲ ਸਹਿਮਤ ਹੈ? ਔਰ ਕੀ ਅੱਜ ਜਿਹੜਾ ਹੈਗਾ ਉਹ ਜੁਆਇਨ ਕੀਤਾ ਉਸਨੇ ਆਮ ਆਦਮੀ ਪਾਰਟੀ, ਕਿ ਜੋ ਉਹਦੇ ਨਾਲ ਮੈਂਟਲ ਟੌਰਚਰ ਹੋਇਆ, ਉਹਦੇ ਖਿਲਾਫ ਜਾਂਚਾਂ ਹੋਈਆਂ, ਉਹਦੀ ਇੱਕ ਕਿਸਮ ਦੀ ਪਬਲਿਕ ਇਮੇਜ ਡੈਮੇਜ ਕੀਤੀ ਗਈ, ਉਹਦੀ ਵਾਈਫ ਦਾ ਉਹਨੂੰ ਇਨਸਲਟ ਕੀਤਾ ਗਿਆ, ਕੀ ਹੁਣ ਗੋਲਡੀ ਸਹਿਮਤ ਹੈ ਕਿ ਮੈਂ ਆਮ ਆਦਮੀ ਪਾਰਟੀ ਵਿੱਚ ਜੋ ਗਿਆ ਵਾਂ ਉਹ ਬੜਾ ਅੱਛਾ ਫੈਸਲਾ? ਮੇਰੇ ਹਿਸਾਬ ਨਾਲ ਉਹ ਗਲਤ ਫੈਸਲਾ ਵਾ। ਉਹਨਾਂ ਨੂੰ ਕਾਂਗਰਸ ਉਹਨਾਂ ਨੂੰ ਕਾਂਗਰਸ ਨੇ ਬਹੁਤ ਥੋੜ੍ਹੀ ਜਿਹੀ ਉਮਰ ਵਿੱਚ ਐਮ ਐਲ ਏ ਬਣਾ ਦਿੱਤਾ ਸੀ, ਫਿਰ ਉਹਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾ ਦਿੱਤਾ ਸੰਗਰੂਰ ਦਾ, ਫਿਰ ਉਹਨੂੰ ਜਿਮਨੀ ਚੋਣ ਲੜਾਤੀ। ਹੁਣ ਜਿਮਨੀ ਚੋਣ ਵਿੱਚ ਸਿਰਫ ਪਝੱਤਰ ਹਜ਼ਾਰ ਵੋਟ ਪਈ। How does he think ਕਿ ਮੈਂ ਕਿਸੇ ਨੇ ਉਹਦਾ ਅਧਿਕਾਰ ਖੋਇਆ? ਪਝੱਤਰ ਹਜ਼ਾਰ ਵੋਟ ਵਾਲੇ ਨੂੰ ਤਾਂ ਕਾਂਗਰਸ ਨੇ ਕਦੇ ਵੀ ਨੋਮੀਨੇਟ ਨਹੀਂ ਕਰਨਾ ਸੀਗਾ। ਇਹ ਤਾਂ ਪਝੱਤਰ ਹਜ਼ਾਰ ਵੋਟ ਪੈਣ ਦੇ ਨਤੀਜੇ ਤੋਂ ਬਾਅਦ ਉਹਨੂੰ ਸਮਝ ਲੈਣਾ ਚਾਹੀਦਾ ਸੀਗਾ। ਸੋ ਇਸ ਕਰਕੇ ਉਹ ਜਿਹੜਾ ਫੈਸਲਾ ਉਹਨਾਂ ਦਾ ਹੈਗਾ, ਉਹ ਆਉਣ ਵਾਲੇ ਸਮੇਂ 'ਚ you will you will realise ਕਿ ਉਹ ਇੱਕ ਬੜਾ ਵੱਡਾ ਸਿਆਸੀ ਉਹਨਾਂ ਨੇ ਗਲਤ ਫੈਸਲਾ ਲਿਆ।
ਖਹਿਰਾ ਸਾਹਿਬ, ਤੁਸੀਂ ਕੈਂਸਰ ਦੀ ਗੱਲ ਕੀਤੀ ਹੈ ਕਿ ਜਿਹੜਾ ਇੰਡਸਟਰੀ ਦਾ ਜਿਹੜਾ ਡਰਟੀ ਵਾਟਰ ਹੈ, ਜਿਹੜਾ ਕੈਮੀਕਲ ਵਾਟਰ ਆ, ਉਹ ਜ਼ਮੀਨ ਦੋਜ਼ ਦੇ ਧਰਤੀ ਦੇ ਵਿੱਚ ਹੀ ਪਾਇਆ ਜਾ ਰਿਹਾ, ਕੀ ਉਹ ਕੈਂਸਰ ਨੂੰ ਸੱਦਾ ਨਹੀਂ ਦੇ ਰਿਹਾ?
ਨਹੀਂ, ਇਹ ਸਾਰੇ ਪੰਜਾਬ ਦਾ ਬੜਾ ਵੱਡਾ ਮਸਲਾ ਜੀ।
ਇਹ ਵਾਤਾਵਰਨ ਦਾ ਮਸਲਾ ਵੀ ਜਿਹੜੇ ਸਾਡੇ ਮੇਜਰ ਇੰਡਸਟਰੀਜ਼, ਚੰਗੀਆਂ ਇੰਡਸਟਰੀਜ਼ ਹਨ, ਜਿਹੜੇ ਪਾਣੀ ਨੂੰ ਟਰੀਟ ਕਰਦੇ ਨੇ, ਜਿਹੜਾ ਇੰਡਸਟਰੀਅਲ ਵੇਸਟ ਨੂੰ ਟਰੀਟ ਕਰਕੇ ਤੇ ਉਸ ਨੂੰ ਫਿਰ ਉਹਨੂੰ ਜਿਹੜਾ ਹੈ ਉਹ ਛੱਡਦੇ ਨੇ। ਬਹੁਤ ਸਾਰੇ ਵਪਾਰ ਇੱਦਾਂ ਦੇ ਨੇ ਕਿ ਜਿਨ੍ਹਾਂ ਨੇ ਆਪਣੇ ਹੀ ਫੈਕਟਰੀਆਂ ਦੇ ਅੰਦਰ ਜਿਹੜੇ sewerage treatment, industrial waste treatment plants ਨੇ, ਉਹ ਕਈ ਕਈ ਕਰੋੜਾਂ ਰੁਪਏ ਦੇ ਨੇ, ਮਹਿੰਗੇ ਨੇ। ਉਹਨਾਂ ਦਾ ਪੈਸਾ ਬਚਾਉਣ ਵਾਸਤੇ ਆਪਣੀਆਂ ਫੈਕਟਰੀਆਂ ਦੇ ਅੰਦਰ ਹੀ ਬੋਰ ਕੀਤੇ ਹੋਏ ਨੇ ਵੱਡੇ ਵੱਡੇ। ਉਹ ਜਿਹੜਾ ਵੀ ਗੰਦ ਮੰਦ ਹੁੰਦਾ ਉਹਨਾਂ ਦੀ ਫੈਕਟਰੀ ਦਾ, ਜੋ ਜ਼ਹਿਰ ਹੈ, ਉਹ ਚੱਕ ਕੇ ਸਿੱਧਾ ਧਰਤੀ ਧਰਤੀ 'ਚ ਪਾ
ਆਫਟਰ ਬਿਲਿੰਗ
ਸਰ
ਔਰ ਧਰਤੀ ਤੋਂ ਬਾਅਦ, ਇੱਕ ਮਿੰਟ ਜੀ, ਧਰਤੀ ਦਾ ਪਾਣੀ ਗੰਧਲਾ ਹੋਣ ਕਰਕੇ, ਇੰਡਸਟਰੀਅਲ ਵੇਸਟ ਦੀ ਪੋਲਿਊਸ਼ਨ ਹੋਣ ਕਰਕੇ ਕੈਂਸਰ, ਕਾਲਾ ਪੀਲੀਆ, ਬਹੁਤ ਸਾਰੀਆਂ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ।
ਖਹਿਰਾ ਸਾਹਿਬ ਇਸ ਚੀਜ਼ ਤੇ ਐਕਸ਼ਨ ਲੈਣਗੇ?
ਇਹ ਜਿਹੜਾ ਮਸਲਾ, ਇਹ ਪਾਰਲੀਮੈਂਟ ਵਿੱਚ ਚੱਕਣ ਵਾਲਾ ਮਸਲਾ।
ਸਰ ਗੋਲਡੀ ਦਾ ਬਿਆਨ ਆਇਆ ਕੁਝ ਸਮਾਂ ਪਹਿਲਾਂ ਵੀ ਉਹਨਾਂ ਨੂੰ ਕਾਂਗਰਸ ਪਾਰਟੀ ਵੱਲੋਂ ਕੱਢਿਆ ਗਿਆ ਹੈ, ਉਹ ਆਪ ਨਹੀਂ ਨਿਕਲੇ ਤੇ ਆਮ ਆਦਮੀ ਪਾਰਟੀ 'ਚ ਉਹਨਾਂ ਦਾ ਤਾਂ ਉਹਨਾਂ ਦਾ ਫੈਸਲਾ ਬਣਿਆ।
ਨਹੀਂ, ਉਹ ਉਹ ਤਾਂ ਬਿਲਕੁਲ ਗਲਤ ਬਿਆਨ ਦੇ ਰਹੇ ਨੇ ਜੀ। ਉਹਨਾਂ ਦਾ ਅਸਤੀਫਾ ਆਇਆ ਆਪਣਾ ਕਿ ਮੈਂ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ।
ਨਹੀਂ, ਉਹਨਾਂ ਦਾ ਕਹਿਣਾ ਵੀ ਸਾਡੇ ਫੋਨ ਵੀ ਨਹੀਂ ਚੱਕਦੇ ਸੀ, ਨਾ ਮੈਨੂੰ ਕਿ ਸੰਪਰਕ ਕਰਿਆ ਜਾਂਦਾ ਸੀ ਹਲਕੇ 'ਚ ਜਾਣ ਵਾਲੇ।
ਕਾਂਗਰਸ ਨੇ ਤਾਂ ਅੱਜ ਤੇ ਨਹੀਂ, ਉਹ ਦੇਖੋ, ਇੱਦਾਂ ਦੀ ਗੱਲਾਂ ਜਦੋਂ ਫਿਰ ਜਾਣਾ ਹੁੰਦਾ, ਇੱਦਾਂ ਕੁਛ ਤਾਂ ਬਹਾਨਾ ਬਣਾਉਣਾ ਹੀ ਆ ਨਾ। ਫੋਨ ਕਿਉਂ ਨਹੀਂ ਸੀ ਚੱਕਦੇ? ਮੈਂ ਤਾਂ ਬਤੌਰ ਲੋਕ ਸਭਾ ਉਮੀਦਵਾਰ ਉਹਨਾਂ ਦੇ ਦੋ ਵਾਰੀ ਘਰ ਜਾ ਕੇ ਮੀਟਿੰਗਾਂ ਕਰ ਆਇਆ ਵਾਂ। ਔਰ ਜਿੱਦਣ ਉਹਨਾਂ ਨੇ ਜਾਣਾ ਸੀਗਾ, ਉਸ ਤੋਂ ਪਹਿਲਾਂ ਇੱਕ ਦਿਨ ਇਹਨਾਂ ਨੇ ਆਪਣੇ ਇਹਨਾਂ ਦੇ ਫੋਨ ਤੇ ਮੈਂ ਕਈ ਵਾਰੀ ਫੋਨ ਕੀਤਾ, ਸਗੋਂ ਉਲਟਾ ਇਹਨਾਂ ਨੇ ਫੋਨ ਨਹੀਂ ਚੱਕਿਆ। ਮੈਂ ਉਹਨੂੰ ਸਮਝਾਉਣਾ ਚਾਹੁੰਦਾ ਸੀਗਾ ਕਿ ਗਲਤ ਫੈਸਲਾ ਲੈ ਰਿਹਾ, ਆਪਣਾ ਸਿਆਸੀ ਜਿਹੜਾ ਹੈਗਾ ਕਰੀਅਰ ਤਬਾਹ ਮਤ ਕਰ।
ਕੀ ਡ- ਅਹ ਤੁਹਾਨੂੰ ਲੱਗਦਾ ਵੀ ਉਹਨਾਂ ਨੂੰ ਡਰਾ ਧਮਕਾ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ?
ਉਹ ਤਾਂ ਹੁਣ ਸਾਫ਼ ਹੀ ਹੋ ਗਈ ਗੱਲ ਜੀ, ਜਿਹੜਾ ਉਹਨਾਂ ਦੇ ਖਿਲਾਫ ਵਿਜੀਲੈਂਸ ਇਨਕੁਆਇਰੀ ਸੀਗੀ, ਉਹਨਾਂ ਨੇ ਆਪ ਹੀ ਬਿਆਨ ਦਿੱਤਾ ਹੋਇਆ ਕਿ ਮੈਨੂੰ ਮਾਨ ਸਰਕਾਰ ਭਗਵੰਤ ਦੀ ਮੇਰੇ ਮੈਨੂੰ ਮੇਰਾ ਹਰਾਸਮੈਂਟ ਕਰ ਰਹੀ ਆ, ਮੇਰੇ ਖਿਲਾਫ ਬਦਲਾਖੋਰੀ ਕਰ ਰਹੀ ਆ। ਔਰ ਇਹ ਸਾਰੀਆਂ ਗੱਲਾਂ ਪਬਲਿਕ ਡੋਮੇਨ 'ਚ ਉਹਨਾਂ ਦੀ ਵੀਡੀਓਜ਼ ਨੇ। ਇਸ ਕਰਕੇ ਮਾਨ ਨੂੰ ਮੈਂ ਪੁੱਛਿਆ ਨਾ ਜਿਹੜੀ ਗੱਲ ਕਿ ਤੂੰ ਦੱਸ ਕਿ ਹੁਣ ਦੁੱਧ ਧੋਤਾ ਹੋ ਗਿਆ, ਤੇਰੇ ਕੋਲ ਆ ਗਿਆ। ਤਾਂ ਇਹਨੂੰ ਮੈਂ ਇਹ ਪੁੱਛ ਰਿਹਾ ਵਾਂ ਕਿ ਜੋ ਤੇਰੀ ਇਨਸਲਟ ਕੀਤੀ ਇਹਨਾਂ ਨੇ, ਤੇਰੇ ਖਿਲਾਫ ਇਨਕੁਆਇਰੀਆਂ ਕੀਤੀਆਂ, ਤੁਹਾਡੀ ਵਾਈਫ ਦੀ ਇਨਸਲਟ ਕੀਤੀ, ਕੀ ਤੁਸੀਂ ਹੁਣ ਸਾਰੀ ਇਨਸਲਟ ਨੂੰ ਇੱਜ਼ਤ ਸਮਝਦੇ ਹੋ? ਇਹੀ ਤਾਂ ਦੋਨਾਂ ਪਾਰਟੀਆਂ ਵਾਸਤੇ ਸਵਾਲ ਹੈ। ਔਰ ਜਿੰਨਾ ਭਗਵੰਤ ਮਾਨ ਨੇ ਵਿਜੀਲੈਂਸ ਨੂੰ ਤੇ ਪੁਲਿਸ ਨੂੰ ਪੰਜਾਬ ਦੇ ਵਿੱਚ ਮਿਸਯੂਜ਼ ਕੀਤਾ, ਕਿਸੇ ਮਗਰਲੀ ਸਰਕਾਰ ਨੇ ਨਹੀਂ ਕੀਤਾ। ਮੇਰੇ ਖਿਆਲ ਅਮਰਿੰਦਰ ਸਿੰਘ ਤੇ ਬਾਦਲਾਂ ਨੇ ਇਹ ਕੰਮ ਨਹੀਂ ਸੀ ਕੀਤਾ ਕਿ ਵਿਜੀਲੈਂਸ ਦੇ ਰਾਹੀਂ ਬੰਦਿਆਂ ਨੂੰ ਪਾਰਟੀਆਂ ਡਿਫੈਕਟ ਕਰਾ ਕੇ ਤੇ ਆਪਣੇ ਉਮੀਦਵਾਰ ਚੱਕ ਕੇ ਲੈ ਕੇ ਆਉਣ। ਤਿਤਲੀਆਂ ਕੌਣ ਬਣਾ ਰਿਹਾ ਪੰਜਾਬ ਦੇ ਵਿੱਚ? ਭਗਵੰਤ ਮਾਨ। ਧੰਨਵਾਦ ਜੀ।
Thank you.